ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ welcome ਹੈ ਜੀ ਤੁਹਾਡਾ ਮੇਰੇ YouTube channel ਤੇ। ਤੇ ਜੀ ਅੱਜ ਆਪਾਂ ਆਫਿਸ ਤੋਂ ਆ ਕੇ ਪਹਿਲਾਂ ਆਪਾਂ ਹੇਅਰ ਓਪਨ ਕੀਤੇ ਸੀ ਕਿਉਂਕਿ ਬਹੁਤ ਗਰਮੀ ਸੀ, ਫਿਰ ਮੈਂ ਟਾਈ ਕੀਤੇ, ਫਿਰ ਮੈਂ ਸ਼ੂਜ਼ ਆਪਣੇ ਬਾਹਰ ਰੱਖਣ ਗਈ। ਉਸ ਤੋਂ ਬਾਅਦ ਜੀ ਫਿਰ ਆਪਾਂ ਕੀਤੀ ਜੀ ਰੂਮ ਦੀ ਕਲੀਨਿੰਗ ਅੱਛੇ ਤਰੀਕੇ ਦੇ ਨਾਲ। ਪਹਿਲਾਂ ਤਾਂ ਆਪਾਂ ਕੱਢਿਆ ਝਾੜੂ, ਝਾੜੂ ਮਾਰਿਆ ਆਪਾਂ ਚੰਗੀ ਤਰ੍ਹਾਂ ਰੂਮ ਦੇ ਵਿੱਚ। ਝਾੜੂ ਮਾਰ ਕੇ, ਕਿਉਂਕਿ ਬਾਲ ਬਹੁਤ ਜ਼ਿਆਦਾ ਇਕੱਠੇ ਹੋਏ ਨੇ, ਮੇਰੇ ਬਾਲ ਬਹੁਤ ਝੜਦੇ ਆ, ਬ੍ਰਦਰ ਦੇ ਵੀ ਬਹੁਤ ਝੜਦੇ ਆ ਵਾਲ। ਤੇ ਜੀ ਆਪਾਂ ਰੂਮ ਦੀ ਕਲੀਨਿੰਗ ਕੀਤੀ, ਪਹਿਲਾਂ ਝਾੜੂ ਮਾਰਿਆ ਆਪਾਂ। ਝਾੜੂ ਮਾਰਨ ਤੋਂ ਬਾਅਦ ਫਿਰ ਆਪਾਂ ਮਾਰਿਆ ਜੀ ਪੋਚਾ, ਪੋਚਾ ਮਾਰਿਆ ਚੰਗੀ ਤਰ੍ਹਾਂ। ਫਿਰ ਆਪਾਂ ਜੀ ਕੀਤੀ ਰੂਮ ਦੇ ਵਿੱਚ ਥੋੜ੍ਹੀ ਜਿਹੀ ਸਪਰੇਅ, ਰੂਮ ਸਪਰੇਅ ਆਪਾਂ ਕੀਤੀ ਕਿਉਂਕਿ ਬੰਦ ਰੂਮ ਹੁੰਦਾ ਨਾ ਤੇ ਥੋੜ੍ਹੀ ਜਿਹੀ ਸਮੈਲ ਆਉਣ ਲੱਗ ਜਾਂਦੀ ਆ, ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਸਪਰੇਅ ਕੀਤੀ ਕਿ ਅੱਛੀ ਅੱਛੀ ਫਰੈਸ਼ ਫਰੈਸ਼ ਖੁਸ਼ਬੂ ਆਵੇ। ਫਿਰ ਜੀ ਆਪਾਂ ਸਵੇਰੇ ਕੱਪੜੇ ਜਿਹੜੇ ਧੋਤੇ ਸੀ, ਮੈਂ ਸਵੇਰੇ ਜਾਣ ਲੱਗੀ, ਰਾਤੀ ਕੱਪੜੇ ਧੋਤੇ ਸੀ ਸੋਰੀ, ਫਿਰ ਮੈਂ ਸਵੇਰੇ ਜਾਣ ਲੱਗੀ ਕੱਪੜੇ ਉਤਾਰ ਕੇ ਬਾਹਰੋਂ ਦੀ ਤਹਿ ਮਾਰ ਕੇ ਮੈਂ ਰੱਖ ਗਈ ਸਾਈਡ 'ਤੇ। ਫਿਰ ਮੈਂ ਕਿਹਾ ਮੈਂ ਆ ਕੇ ਇਹਨਾਂ ਨੂੰ ਟਿਕਾ ਕੇ ਰੱਖੂੰਗੀ, ਮੇਰੇ ਮੇਰੇ ਵਾਲੇ ਡਰੋਰ ਦੇ ਵਿੱਚ ਔਰ ਇਹਦੇ ਇਹਦੇ ਵਾਲੇ ਡਰੋਰ ਦੇ ਵਿੱਚ ਰੱਖਾਂਗੀ। ਫਿਰ ਮੈਂ ਅਲੱਗ ਅਲੱਗ ਕੀਤੇ ਕੱਪੜੇ, ਪਹਿਲਾਂ ਮੈਂ ਆਪਣੇ ਅਲੱਗ ਕੀਤੇ, ਫਿਰ ਇਹਦੇ ਵੀ ਨਾਲ ਨਾਲ ਅਲੱਗ ਕੀਤੇ। ਫਿਰ ਜੀ ਆਪਾਂ ਦੀਆਂ ਸੌਕਸ ਜਿਹੜੀਆਂ ਉਹ ਰੱਖੀਆਂ। ਫਿਰ ਮੈਂ ਇਹਦੇ ਕੱਪੜੇ ਪਹਿਲਾਂ ਰੱਖਣ ਲੱਗ ਗਈ ਵੀ ਇਹਦੇ ਕੱਪੜੇ ਰੱਖਦਾ ਪਹਿਲਾਂ, ਕਿਉਂਕਿ ਇਹਦੇ ਥੋੜ੍ਹੇ ਸੀ, ਮੇਰੇ ਜ਼ਿਆਦਾ ਸੀ। ਫਿਰ ਮੈਂ ਆਪਣੇ ਕੱਪੜੇ ਰੱਖੇ, ਆਪਣੇ ਹੈਂਕੀ ਵਗੈਰਾ, ਸ਼ੂ ਆਪਣਾ ਸੌਕਸਿਸ ਵਗੈਰਾ ਇਹ ਰੱਖੀਆਂ ਮੈਂ। ਫਿਰ ਜੀ ਆਪਾਂ ਵਾਸ਼ ਕਰਨ ਵਾਲੇ ਕੱਪੜੇ ਆਪਾਂ ਲਾਂਡਰੀ ਬੈਗ ਦੇ ਵਿੱਚ ਪਾ ਦਿੱਤੇ। ਫਿਰ ਜੀ ਆਪਾਂ ਆਪਣੇ ਰੂਮ ਦੀ ਬੈੱਡਸ਼ੀਟ ਚੇਂਜ ਕਰਨ ਲੱਗ ਗਏ, ਕਿਉਂਕਿ ਮੈਂ ਆਪਣੇ ਰੂਮ ਦੀ ਜਿਹੜੀ ਬੈੱਡਸ਼ੀਟ ਆ ਉਹ ਸਿਰਫ ਇੱਕ ਵੀਕ ਤੱਕ ਹੀ ਰੱਖਦੀ ਹੁੰਦੀ ਹਾਂ। ਵੈਸੇ ਮੋਸਟਲੀ ਹਰ ਕੋਈ ਇੱਕ ਵੀਕ ਲਈ ਰੱਖਦਾ ਹੁੰਦਾ, ਪਰ ਮੈਨੂੰ ਆਦਤ ਹੁੰਦੀ ਦੋ ਤਿੰਨ ਦਿਨ ਬਾਅਦ ਮੈਂ ਚੇਂਜ ਕਰਦਾ। ਪਰ ਇੱਥੇ ਥੋੜ੍ਹੀ ਜਿਹੀ ਮੁਸ਼ਕਿਲ ਹੈ ਕਿਉਂਕਿ ਇੱਥੇ ਸਾਰੇ ਜਣੇ ਰਲ ਕੇ ਮਤਲਬ ਕੱਪੜੇ ਧੋਂਦੇ ਨੇ, ਸਭ ਨੇ ਮਤਲਬ ਆਪਣੇ ਆਪਣੇ ਕੱਪੜੇ ਸੁਕਾਉਣੇ ਹੁੰਦੇ ਨੇ ਬਾਹਰ, ਅਤੇ ਫਿਰ ਇੰਨੀ ਸਾਡੇ ਕੋਲ ਸਪੇਸ ਨਹੀਂ ਹੁੰਦੀ ਕਿ ਅਸੀਂ ਕੱਪੜੇ ਸੁਕਾ ਸਕੀਏ ਸਾਰੇ ਜਾਣੇ। ਫਿਰ ਅਸੀਂ ਵਾਰੀ ਵਾਰੀ ਸਿਰ ਧੋਂਦੇ ਹੁੰਦੇ ਹਾਂ, ਜਿਵੇਂ ਵੀਕ ਦੇ ਵਿੱਚ ਦੋ ਵਾਰੀ ਮੈਂ ਧੋ ਲਏ ਵੀਕ 'ਚ, ਮੇਰੇ ਨਾਲ ਵਾਲੀ ਜਿਹੜੀ ਉਹ ਵੀ ਬ੍ਰਦਰ ਸਿਸਟਰ ਰਹਿੰਦੇ ਨੇ, ਉਹ ਵੀ ਇੱਦਾਂ ਹੀ ਵੀਕ ਦੇ ਵਿੱਚ ਦੋ ਵਾਰੀ ਉਹ ਧੋ ਲੈਂਦੀ ਆ। ਫਿਰ ਸੇਮ ਅਸੀਂ ਇੱਦਾਂ ਹੀ ਮਤਲਬ ਆਪਣਾ ਟਾਈਮ ਪਾਸ ਕਰਦੇ ਪਏ ਹਾਂ। ਸੋ ਫਿਰ ਜੀ ਆਪਾਂ ਆਪਣੀ ਬੈੱਡਸ਼ੀਟ ਕਰ ਲਿੱਤੀ ਸੀ ਚੇਂਜ। ਫਿਰ ਇਹ ਆਪਣਾ ਆ ਗਿਆ ਛੋਟੂ ਜਿਹਾ ਟੈਡੀ, ਜੋ ਕਿ ਮੈਨੂੰ ਬਹੁਤ ਪਸੰਦ ਹੈ। ਸੋ ਮੈਨੂੰ ਟਾਈ ਟੈਡੀਜ਼ ਨਾਲ ਮੈਨੂੰ ਬਹੁਤ ਬਹੁਤ ਜ਼ਿਆਦਾ ਲਵ ਹੈ, ਮੈਨੂੰ ਅੱਛੇ ਲੱਗਦੇ ਟੈਡੀਜ਼। ਫਿਰ ਆਪਾਂ ਟੈਡੀਜ਼ ਨੂੰ ਸੋਰੀ ਟੈਡੀ ਟੈਡੀ ਨੂੰ ਆਪਾਂ ਚੱਕ ਕੇ ਸਾਈਡ 'ਤੇ ਰੱਖਿਆ ਵਿਦ ਪਿੱਲੋ। ਫਿਰ ਮੈਂ ਆਪਣਾ ਪਿੱਲੋ ਸਾਈਡ 'ਤੇ ਰੱਖਿਆ, ਫਿਰ ਮੈਂ ਆਪਣਾ ਬਲੈਂਕਟ, ਫਿਰ ਬ੍ਰਦਰ ਦਾ, ਫਿਰ ਬ੍ਰਦਰ ਦਾ ਪਿੱਲੋ ਉਹ ਆਪਾਂ ਰੱਖ ਕੇ, ਫਿਰ ਆਪਾਂ ਜਿਹੜਾ ਵਾਸ਼ ਕਰਨ ਵਾਲੀ ਚਾਦਰ ਸੀਗੀ ਉਹ ਫਿਰ ਮੈਂ ਸਾਈਡ 'ਤੇ ਰੱਖ ਕੇ, ਲਾਂਡਰੀ ਵਾਲੇ ਹੋਰ ਵੀ ਕੱਪੜੇ ਕੱਢ ਕੇ ਉਹ ਮੈਂ ਸਾਈਡ 'ਤੇ ਰੱਖੇ। ਫਿਰ ਮੈਂ ਆਪਣੇ ਵਾਲ ਜਿਹੜੇ ਖੁੱਲ੍ਹੇ ਹੋਏ ਸੀ, ਸੁੱਕ ਚੁੱਕੇ ਸੀ ਮੇਰਾ ਪਸੀਨਾ, ਫਿਰ ਮੈਂ ਉਹਨੂੰ ਫਿਰ ਟਾਈ ਕਰ ਲਿਆ।
ਕਿਉਂਕਿ ਗਰਮੀ ਦੇ ਵਿੱਚ ਵਾਲ ਖੋਲ੍ਹੇ ਵੀ ਨਹੀਂ ਜਾਂਦੇ, ਬੰਨੇ ਵੀ ਨਹੀਂ ਰੱਖੇ ਜਾ ਸਕਦੇ ਕਿਉਂਕਿ ਪਸੀਨਾ ਆਉਂਦਾ। ਪਰ ਚਲੋ ਕੀ ਕਰ ਸਕਦੇ ਹਾਂ। ਫਿਰ ਥੋੜ੍ਹੇ ਜਿਹੇ ਮੇਰੇ ਵਾਲ ਨੀਚੇ ਗਿਰ ਗਏ ਸੀ, ਉਹ ਮੈਂ ਪੈਰ ਨਾਲ ਇਕੱਠੇ ਕਰਕੇ ਹੱਥ ਨਾਲ ਚੱਕ ਕੇ ਬਾਹਰ ਸੁੱਟਤੇ। ਲਓ ਜੀ, ਆਪਣਾ ਰੂਮ ਹੋ ਗਿਆ ਸਾਫ਼। ਫਿਰ ਜੀ ਆਪਾਂ ਆ ਗਏ ਜੀ ਇੱਧਰ ਆਪਣੀ ਕਿਚਨ ਦੇ ਵਿੱਚ। ਅੱਜ ਮੈਂ ਬਣਾਉਣਾ ਸੀਗਾ ਬੇਸਨ ਦਾ ਚੀਲਾ ਅਤੇ ਅੱਜ ਮੇਰੇ ਨਾਲ ਬਹੁਤ ਜ਼ਿਆਦਾ ਵੱਡੀ ਕਲੋਲ ਹੋ ਗਈ। ਮੈਂ ਬੇਸਨ ਦਾ ਚੀਲਾ ਬਣਾਉਣ ਲੱਗੀ ਸੀਗੀ, ਨਾਲ ਮੈਂ ਡਾਂਸ ਵੀ ਕਰਦੀ ਪਈ ਸੀ ਕਿ ਚਲੋ ਇੰਜੋਏ ਕਰ ਕਰਕੇ ਇੱਦਾਂ ਕਰ ਦਿੰਦੀ, ਇੱਕ ਪਾਸੇ ਸੌਂਗਸ ਲਗਾ ਕੇ ਨਾਲ ਨਾਲ ਮੈਂ ਨੱਚਦੀ ਰਹਿੰਦੀ ਹਾਂ, ਨਾਲ ਨਾਲ ਮੈਂ ਆਪਣਾ ਕੰਮ ਕਰਦੀ ਰਹਿੰਦੀ ਹਾਂ। ਮੈਂ ਇੰਡੀਆ ਵਿੱਚ ਵੀ ਇੱਦਾਂ ਹੀ ਕਰਦੀ ਹੁੰਦੀ ਸੀਗੀ। ਮੈਂ ਬੇਸਨ ਦਾ ਚੀਲਾ ਬਣਾਉਣ ਲੱਗੀ, ਬੇਸਨ ਮੈਂ ਬਾਊਲ ਦੇ ਵਿੱਚ ਪਾ ਲਿਆ, ਠੀਕ ਹੈ ਜੀ। ਫਿਰ ਮੈਂ ਉਹਦੇ ਵਿੱਚ ਨਮਕ ਪਾਇਆ ਥੋੜ੍ਹਾ ਜਿਹਾ ਸਵਾਦ ਅਨੁਸਾਰ ਜਿਹਨੂੰ ਆਪਾਂ ਕਹਿੰਦੇ। ਫਿਰ ਮਿਰਚ ਪਾਈ, ਲਾਲ ਮਿਰਚ ਪਾਈ ਥੋੜ੍ਹੀ ਜਿਹੀ। ਅਤੇ ਮੈਨੂੰ ਨਾ ਬੜੀ ਗੰਦੀ ਆਦਤ ਹੈ, ਮੈਂ ਅਗਰ ਰੈੱਡ ਚਿੱਲੀ ਪਾਉਣੀ ਤਾਂ ਮੈਂ ਮਤਲਬ ਜੇ ਗਰੀਨ ਪਾਉਣੀ ਤਾਂ ਰੈੱਡ ਵੀ ਚਿੱਲੀ ਮੈਂ ਮਿਕਸ ਕਰਨੀ ਕਰਨੀ ਹੈ। ਫਿਰ ਜੀ ਆਪਾਂ ਰੈੱਡ ਚਿੱਲੀ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ, ਮਿਕਸ ਕੀਤਾ ਉਹਨੂੰ। ਫਿਰ ਉਸ ਤੋਂ ਬਾਅਦ ਮੈਂ ਫਿਰ ਪਾਣੀ ਥੋੜ੍ਹਾ ਜਿਹਾ ਘੱਟ ਸੀ, ਉਹਦੇ ਵਿੱਚ ਹੋਰ ਮਿਕਸ ਕੀਤਾ। ਉਸ ਤੋਂ ਬਾਅਦ ਜੀ ਫਿਰ ਮੈਂ ਆਪਣੇ ਫਰਿੱਜ ਦੇ ਵਿੱਚੋਂ ਮੈਂ ਪਿਆਜ਼ ਅਤੇ ਲਸਣ ਅਤੇ ਹਰੀ ਮਿਰਚ ਮੈਂ ਕੱਢ ਕੇ ਲਿਆਂਦੀ ਕਿ ਮਿਕਸ ਉਹਦੇ ਵਿੱਚ ਮਿਕਸ ਕਰਕੇ ਨਾ ਹੋਰ ਵੀ ਅੱਛਾ ਬਣਦਾ, ਕਿਉਂਕਿ ਨਾ ਮੈਂ ਇੱਕ ਵਾਰੀ ਪਹਿਲਾਂ ਵੀ ਬਣਾਇਆ ਸੀਗਾ ਦੁਬਈ ਜਦੋਂ ਮੈਂ ਆਈ ਹਾਂ, ਉਦੋਂ ਮੈਂ ਇੱਕ ਵਾਰੀ ਪਹਿਲਾਂ ਵੀ ਬਣਾਇਆ, ਉਦੋਂ ਇੰਨਾ ਵਧੀਆ ਬਣਿਆ ਸੀ। ਅਤੇ ਹੁਣ ਜਦੋਂ ਮੈਂ ਬਣਾਉਣ ਲੱਗੀ ਸੀ, ਪਤਾ ਨਹੀਂ ਮੈਨੂੰ ਕੀ ਮੈਨੂੰ ਮੌਤ ਦਿਖਾਈ ਦੇ। ਕਹਿੰਦੇ ਤੁਹਾਨੂੰ ਕਦੋਂ ਮੌਤ ਪੈਂਦੀ, ਜਦੋਂ ਕੰਮ ਕਰਨਾ ਪਵੇ ਆਪਾਂ ਨੂੰ ਮੌਤ ਉਦੋਂ ਹੀ ਪੈ ਜਾਂਦੀ ਹੈ। ਸੋ ਫਿਰ ਮੈਂ ਜੀ ਫਿਰ ਮੈਨੂੰ ਚੰਗੀ ਤਰ੍ਹਾਂ ਮਿਕਸ ਕਰ ਰਹੀ ਸੀ, ਜਿਹੜੀਆਂ ਇਹਦੀਆਂ ਗੰਢਾਂ ਨੇ ਮਤਲਬ ਉਹ ਖਤਮ ਹੋ ਜਾਣ, ਕਿਉਂਕਿ ਅਗਰ ਉਹਨੂੰ ਮਿਕਸ ਆਪਾਂ ਕਰਦੇ ਰਹਿੰਦੇ ਨਾ ਬਾਰ ਬਾਰ, ਮਤਲਬ ਉਹਨੂੰ ਆਪਾਂ ਮੈਸ਼ ਕਰਦੇ ਰਹਿੰਦੇ ਕਰਦੇ, ਤਾਂ ਫਿਰ ਉਹਦੀਆਂ ਜਿਹੜੀਆਂ ਗੰਢਾਂ ਨੇ ਉਹ ਖਤਮ ਹੋ ਜਾਂਦੀਆਂ ਨੇ। ਅਤੇ ਫਿਰ ਜੀ ਪਹਿਲਾਂ ਮੈਂ ਹਰੀ ਮਿਰਚ ਜਿਹੜੀ ਆ ਉਹ ਧੋ ਕੇ ਉਹ ਕੱਟੀ। ਫਿਰ ਉਸ ਤੋਂ ਬਾਅਦ ਮੈਂ ਪਿਆਜ਼ ਛਿੱਲਿਆ, ਪਿਆਜ਼ ਕੱਟ ਕੇ, ਪਿਆਜ਼ ਛਿੱਲ ਕੇ ਧੋ ਕੇ ਫਿਰ ਉਹ ਪਿਆਜ਼ ਇਹਦੇ ਵਿੱਚ ਚੀਰਿਆ ਮੈਂ। ਤੁਸੀਂ ਦਿਮਾਗ ਦੇਖੋ, ਕੱਢੀਆਂ ਤਿੰਨ ਚੀਜ਼ਾਂ ਸੀ, ਪਿਆਜ਼, ਹਰੀ ਮਿਰਚ ਅਤੇ ਲਸਣ। ਲਸਣ ਮੈਂ ਕੀ ਕੀਤਾ, ਤੁਸੀਂ ਇਹ ਦੇਖੋ, ਹੁਣ ਮੈਂ ਕੱਟਦੀ ਪਈ ਹਾਂ ਨਾ ਇਹਦੇ ਵਿੱਚ ਹੀ, ਆਹ ਵੇਖੋ, ਪਿਆਜ਼ ਮੈਂ ਕੱਟਿਆ ਹੁਣੇ, ਛਿੱਲਿਆ, ਧੋ ਧੋ ਕੇ ਇਹਨੂੰ ਮੈਂ ਨਾਲ ਹੀ ਉਹਦੇ ਵਿੱਚ ਚੀਰਨ ਲੱਗ ਗਈ ਹਾਂ। ਔਰ ਜਿੱਦਾਂ ਹੀ ਉਹਦੇ ਵਿੱਚ ਮੈਂ ਪਿਆਜ਼ ਚੀਰ ਲਿਆ, ਦਿਮਾਗ ਦੇ ਵਿੱਚੋਂ ਇਹ ਬਿਲਕੁਲ ਹੀ ਨਿਕਲ ਗਿਆ ਕਿ ਮੈਂ ਲਸਣ ਵੀ ਪਾਉਣਾ ਸੀ, ਪਰ ਲਸਣ ਮੈਂ ਕੁਛ ਵੀ ਨਹੀਂ ਪਾਇਆ, ਇੱਦਾਂ ਹੀ ਪਿਆਜ਼ ਕੱਟ ਕੇ। ਉਸ ਤੋਂ ਬਾਅਦ ਮੈਂ ਕੀ ਕੀਤਾ, ਲਿਫਾਫੇ ਨੂੰ ਇੱਦਾਂ ਹੀ ਗੋਲ ਮੋਲ ਕੀਤਾ, ਲਿਫਾਫੇ ਨੂੰ ਮੈਂ ਗਾਰਬੇਜ ਦੇ ਵਿੱਚ ਸੁੱਟਤਾ। ਅਤੇ ਫਿਰ ਚਲੋ ਮੈਨੂੰ ਉਦੋਂ ਤੱਕ ਤਾਂ ਯਾਦ ਹੀ ਨਹੀਂ ਆਇਆ, ਮੈਨੂੰ ਕਦੋਂ ਯਾਦ ਆਇਆ, ਜਦੋਂ ਅਸੀਂ ਖਾ ਪੀ ਕੇ ਵਿਹਲੇ ਹੋ ਗਏ ਸੀ ਉਦੋਂ। ਫਿਰ ਜੀ ਅਸੀਂ ਮੈਂ ਪਿਆਜ਼ ਚੰਗੀ ਤਰ੍ਹਾਂ ਕੱਟ ਕੇ ਮਿਕਸ ਕਰਕੇ ਉਹਨੂੰ ਫਿਰ ਮੈਂ ਬਣਾਉਣਾ ਸਟਾਰਟ ਕੀਤਾ। ਮੈਂ ਕਿਹਾ ਚਲੋ ਆਪਾਂ ਸਟਾਰਟ ਕਰਦੇ, ਕਿਉਂਕਿ ਥੋੜ੍ਹਾ ਜਿਹਾ ਮੈਨੂੰ ਪਤਲਾ ਲੱਗ ਰਿਹਾ ਸੀ, ਮੈਂ ਬੇਸਨ ਥੋੜ੍ਹਾ ਜਿਹਾ ਹੋਰ ਪਾਇਆ ਕਿ ਬੇਸਨ ਥੋੜ੍ਹਾ ਜਿਹਾ ਹੋਰ ਪਾ ਕੇ ਦੇਖਦੀ ਹਾਂ।
ਇਹ ਬਹੁਤ ਜ਼ਿਆਦਾ ਪਤਲਾ ਹੋ ਗਿਆ ਸੀਗਾ ਕਿਉਂਕਿ ਸ਼ਾਇਦ ਮੈਂ ਪਾਣੀ ਜ਼ਿਆਦਾ ਮਿਕਸ ਕਰਤਾ ਸੀਗਾ ਅਤੇ ਫਿਰ ਜ਼ਿਆਦਾ ਗਾੜ੍ਹਾ ਹੋ ਗਿਆ। ਮੈਂ ਫਿਰ ਫਿਰ ਪਾਣੀ ਮਿਕਸ ਕੀਤਾ ਇਹਦੇ ਵਿੱਚ, ਫਿਰ ਇਹਨੂੰ ਚੰਗੀ ਤਰ੍ਹਾਂ ਮੈਸ਼ ਕੀਤਾ ਕਿ ਇਹਦੇ ਵਿੱਚ ਗੰਢਾਂ ਨਾ ਰਹਿਣ ਤਾਂ ਕਿ ਵਧੀਆ ਬਣ ਸਕੇ, ਨਹੀਂ ਤਾਂ ਵਧੀਆ ਨਹੀਂ ਬਣਨਾ ਸੀ। ਫਿਰ ਮੈਂ ਕੀ ਕੀਤਾ ਜੀ, ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਦੀ ਰਹੀ, ਕਰਦੀ ਰਹੀ, ਕਰਦੀ ਰਹੀ, ਮੈਸ਼ ਕੀਤਾ ਅੱਛੇ ਤਰੀਕੇ ਦੇ ਨਾਲ ਕਿ ਇਹ ਵਧੀਆ ਮਤਲਬ ਬਣ ਜਾਵੇ। ਫਿਰ ਜੀ ਮੈਂ ਨਮਕ ਫਿਰ ਪਾਇਆ ਕਿ ਨਮਕ ਨਾ ਕਿਤੇ ਘੱਟ ਹੋ ਜਾਵੇ, ਅਤੇ ਮੈਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਇਆ ਸੀਗਾ ਕਿ ਥੋੜ੍ਹਾ ਜਿਹਾ ਟੇਸਟ ਥੋੜ੍ਹਾ ਚੇਂਜ ਹੋ ਜਾਏਗਾ, ਅਤੇ ਪਰ ਮੈਨੂੰ ਇਹ 'ਚ ਘਿਓ ਪਾਉਣਾ ਚਾਹੀਦਾ ਸੀ, ਮੈਂ ਸਰ੍ਹੋਂ ਦਾ ਤੇਲ ਪਾ ਲਿਆ। ਕਿਉਂਕਿ ਸਾਡੇ ਇੰਡੀਆ ਦੇ ਵਿੱਚ ਵੀ ਅਸੀਂ ਮੋਸਟਲੀ ਜਿਹੜੀਆਂ ਸਬਜ਼ੀਆਂ, ਦਾਲਾਂ ਸਬਜ਼ੀਆਂ ਸਾਡੇ ਤੜਕੇ ਲੱਗਦੇ ਸਬਜ਼ੀਆਂ ਬਣਦੀਆਂ ਨੇ, ਉਹ ਅਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਉਂਦੇ ਹਾਂ। ਮੈਨੂੰ ਲੱਗਦਾ ਸ਼ਾਇਦ ਬਹੁਤ ਲੋਕ ਬਣਾਉਂਦੇ ਹੋਣਗੇ। ਫਿਰ ਜੀ ਮੈਂ ਸਟਾਰਟ ਕੀਤਾ ਬਣਾਉਣਾ, ਪਰ ਤੁਸੀਂ ਦੇਖੋ ਬਣਿਆ ਤਾਂ ਬਹੁਤ ਵਧੀਆ, ਮਤਲਬ ਉਹਦੀ ਸ਼ੇਪ ਬੜੀ ਅੱਛੀ ਰਾਊਂਡ ਦੇ ਵਿੱਚ ਬਣ ਚੁੱਕੀ ਸੀ। ਪਰ ਜਦੋਂ ਉਹਨੂੰ ਮੈਂ ਮੈਂ ਉਤਾਰਨ ਲੱਗੀ ਹਾਂ, ਉਹਦਾ ਉਹਦੀ ਸਾਈਡ ਚੇਂਜ ਕਰਨ ਲੱਗੀ ਹਾਂ, ਅਤੇ ਉਹ ਸਾਈਡ ਚੇਂਜ ਨਾ ਹੋਵੇ, ਕਿਉਂ ਉਹ ਚਿਪਕ ਗਿਆ। ਚਿਪਕ ਕਿਉਂ ਗਿਆ? ਦਿਮਾਗ ਨਹੀਂ ਕੰਮ ਕੀਤਾ ਕਿ ਉਹ ਨੀਚੇ ਘਿਓ ਲਗਾਉਣਾ ਜ਼ਰੂਰੀ ਸੀ, ਕਿਉਂਕਿ ਮੈਂ ਨਾ ਇੱਥੇ ਡੋਸਾ ਬਣਾਉਂਦੀ ਹਾਂ। ਡੋਸਾ ਵੀ ਪਹਿਲਾਂ ਮੈਂ ਮਤਲਬ ਪਹਿਲੀ ਪਹਿਲੀ ਵਾਰ ਬਣਾਉਣਾ ਸ਼ੁਰੂ ਕੀਤਾ ਸੀ, ਉਦੋਂ ਵੀ ਮੇਰੇ ਨਾਲ ਇੱਦਾਂ ਹੀ ਹੋਇਆ ਸੀ। ਅਤੇ ਡੋਸੇ ਦੇ ਵਿੱਚ ਇੱਦਾਂ ਵਾ ਕਿ ਤੁਸੀਂ ਨੀਚੇ ਅਗਰ ਘਿਓ ਨਹੀਂ ਵੀ ਲਗਾਉਂਦੇ ਤਾਂ ਚੱਲਦਾ ਵਾ, ਉਹ ਤੁਸੀਂ ਸਾਈਡ ਚੇਂਜ ਕਰ ਸਕਦੇ ਹੋ ਚਾਰ ਪੰਜ ਮਿੰਟਾਂ ਬਾਅਦ ਉਹਦੀ ਨਾ, ਚਾਰ ਪੰਜ ਨਹੀਂ, ਦੋ ਤਿੰਨ ਮਿੰਟ ਬਾਅਦ ਹੈ ਨਾ ਘਿਓ 'ਚ। ਇਹ ਹੋ ਹੀ ਨਹੀਂ ਸੀ ਰਿਹਾ। ਮੈਂ ਇਹਦੇ ਥੱਲੇ ਘਿਓ ਵੀ ਨਹੀਂ ਲਗਾਇਆ, ਕੁਛ ਵੀ ਨਹੀਂ ਕੀਤਾ। ਮੈਨੂੰ ਸੀਗਾ ਸ਼ਾਇਦ ਵੀ ਜਿਵੇਂ ਇਹ ਡੋਸਾ ਬਣਦਾ ਨਾ, ਸੇਮ ਐਜ਼ it is ਉੱਦਾਂ ਹੀ ਬਣਦਾ, ਪਰ ਨਹੀਂ, ਮੈਂ ਗਲਤ ਸੀ। ਪਹਿਲਾਂ ਮੇਰਾ ਖਰਾਬ ਹੋਇਆ ਚੀਲਾ, ਚਲੋ ਮੈਂ ਕਿਹਾ ਚਲੋ ਕੋਈ ਨਾ, ਮੈਂ ਫਿਰ ਟਰਾਈ ਕੀਤਾ, ਫਿਰ ਟਰਾਈ ਕੀਤਾ, ਉਹ ਫਿਰ ਇੱਦਾਂ ਹੀ ਹੋ ਗਿਆ ਕਿ ਮੈਂ ਕਿੰਨੀ ਦੇਰ ਉਹਨੂੰ ਵੇਟ ਕਰਦੀ ਰਹੀ, ਕਰਦੀ ਰਹੀ, ਕਰਦੀ ਰਹੀ ਕਿ ਚਲੋ ਹੋਏਗਾ, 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 ਨਹੀਂ ਹੋਇਆ। ਉਸ ਤੋਂ ਬਾਅਦ ਜੀ ਮੈਂ ਸਾਈਡਾਂ 'ਤੇ ਘਿਓ ਵੀ ਲਗਾਇਆ, ਸਭ ਕੁਛ ਕੀਤਾ, ਪਰ ਨਹੀਂ, ਕੁਛ ਵੀ ਨਹੀਂ ਹੋਇਆ। ਫਿਰ ਮੈਂ ਸੋਚਣ ਲੱਗ ਗਈ ਮੈਂ ਕੀ ਕਰਾਂ, ਕੀ ਕਰਾਂ। ਫਿਰ ਦੇਖੋ ਮੈਂ ਫਿਰ ਦੁਬਾਰਾ ਘਿਓ ਪਾਇਆ ਸਾਈਡਾਂ 'ਤੇ ਕਿ ਸ਼ਾਇਦ ਜਿਵੇਂ ਮੈਂ ਡੋਸੇ ਦੇ ਵਿੱਚ ਕਰਦੀ ਸੀ ਸਾਈਡਾਂ 'ਤੇ ਘਿਓ ਲਗਾ ਕੇ ਕਿ ਉਹਦਾ ਪਾਸਾ ਚੇਂਜ। ਫਿਰ ਜੀ ਦੋ ਡੋਸੇ ਖਰਾਬ ਹੋਣ ਤੋਂ ਬਾਅਦ ਫਾਈਨਲੀ ਤੀਸਰੀ ਵਾਰ ਡੋਸਾ ਕਹਿ ਰਹੀ ਹਾਂ, ਚੀਲਾ ਮੇਰਾ ਉਹ ਜਿਹੜਾ ਵਧੀਆ ਬਣ ਗਿਆ। ਇੱਕ ਛੋਟੇ ਜਿਹੇ ਬਣਾਏ ਸੀ, ਇੱਕ ਨੀਚੇ ਮੈਂ ਥੋੜ੍ਹਾ ਜਿਹਾ ਤੇਲ ਘਿਓ ਲਗਾ ਕੇ ਫਿਰ ਉਹਨੂੰ ਮੈਂ ਬਣਾਉਣਾ ਸਟਾਰਟ ਕੀਤਾ ਸੀ। ਕਹਿੰਦੇ ਹੁੰਦੇ ਆ ਨਾ ਕਿ ਮਿਹਨਤ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ, ਸੋ ਮੈਂ ਹਾਰ ਨਹੀਂ ਮੰਨੀ। ਮੈਂ ਸੋਚਿਆ ਕਿ ਜੋ ਮਰਜ਼ੀ ਹੋ ਜੇ, ਮੈਂ ਅੱਜ ਬਣਾ ਕੇ ਹੀ ਰਹਿਣਾ। ਫਿਰ ਦੇਖੋ ਤੁਸੀਂ, ਚਿੱਲੇ ਬਹੁਤ ਵਧੀਆ ਨਰਮ ਨਰਮ ਬਣ ਕੇ ਤਿਆਰ ਹੋਏ ਸੀ, ਬਟ ਘੱਟ ਬਣੇ ਸੀਗੇ, ਸਿਰਫ ਚਾਰ ਹੀ ਬਣੇ ਸੀ, ਕਿਉਂਕਿ ਬਾਕੀ ਸਾਰਾ ਜਿਹੜਾ ਬੈਟਰ ਸੀ ਉਹ ਖਰਾਬ ਹੋ ਗਿਆ ਘੱਟੋ ਘੱਟ ਤਿੰਨ ਚਾਰ ਦਾ। ਅਤੇ ਗਾਇਸ, ਤੁਸੀਂ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਅੱਜ ਦਾ ਇਹ ਵਲੋਗ ਕਿੱਦਾਂ ਦਾ ਲੱਗਿਆ। ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰਾ ਇਹ ਵਲੋਗ ਕਿੱਦਾਂ ਦਾ ਲੱਗਿਆ। Okay, bye.